ਲੋਕ ਸਭਾ ਹਲਕਾ ਜਲੰਧਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਸਾਬਕਾ ਮੁੱਖ ਮੰਤਰੀ ਚਰਨ ਸਿੰਘ ਚੰਨੀ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਪਿੰਡ ਨਗਰ ਵਿਖੇ ਦੀਪਾ ਪੰਡਤ, ਜੱਸੀ ਖੱਖ, ਜਸਵਿੰਦਰ ਸਿੰਘ vice chairman, Charanjit Singh senior ਕਾਂਗਰਸੀ ਆਗੂ ਇੰਦਰਾ ਕਲੋਨੀ, ਸੁਰਿੰਦਰ ਮੋਹਨ ਸਾਬਕਾ ਸਰਪੰਚ ਨਗਰ ਤੇ ਹੋਰ ਵਰਕਰਾਂ ਨੇ ਖੁਸ਼ੀ ਦੇ ਵਿੱਚ ਢੋਲ ਦੀ ਤਾਲ ਤੇ ਭੰਗੜਾ ਪਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ, ਇਹ ਪੰਜਾਬ ਦੀ ਇਤਿਹਾਸਕ ਤੇ ਇੱਕ ਲੋਕਾਂ ਦੀ ਹੀ ਜਿੱਤ ਹੈ। ਕੈਮਰਾਮੈਨ ਅਜੇ ਸਿੰਘ ਨਾਲ ਡਿੰਪਲ ਦੀ Doaba news twenty four shan ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਭ ਸਾਥੀਆਂ ਨੂੰ ਪਤਾ ਹੀ ਹੈ ਕਿ ਲੋਕ ਸਭਾ ਵੀਹ ਸੌ ਚੌਵੀ ਚ ਜਿਹੜੀ ਚੋਣ ਲੋਕ ਸਭਾ ਦੀ ਹੋਈ, ਉਹਦੇ ਵਿੱਚ ਜਲੰਧਰ ਹਲਕੇ ਤੋਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਸਾਬਕਾ ਮੁੱਖ ਮੰਤਰੀ ਪੰਜਾਬ, ਕਰੀਬ ਪੌਣੇ ਦੋ ਲੱਖ ਵੋਟ ਦੇ ਨਾਲ ਜਿੱਤ ਕੇ ਲੋਕ ਸਭਾ ਪਹੁੰਚੇ। ਇਸੇ ਖੁਸ਼ੀ ਦੇ ਵਿੱਚ ਅੱਜ ਫਿਲੌਰ ਹਲਕੇ ਦੇ ਪਿੰਡ ਨਗਰ ਇੰਦਰਾ ਕਲੋਨੀ ਦੇ ਸਰਪੰਚ ਚਰਨਜੀਤ ਜੀ, ਮੇਰੇ ਨਾਲ ਵੀਰ ਦੀਪਾ ਜੀ, ਲੰਬੜਦਾਰ ਜਸਵਿੰਦਰ ਜੀ, ਸਾਬਕਾ ਸਰਪੰਚ ਸੁਰਿੰਦਰ ਮੋਹਨ ਜੀ, ਨਿਰਮਲ ਸਰਪੰਚ ਜੀ ਔਰ ਨਾਲ ਹੋਰ ਸਾਥੀਆਂ ਨੇ ਅੱਜ ਇਸ ਜਿੱਤ ਦਾ ਖੁਸ਼ੀ ਮਨਾਈ ਔਰ ਲੱਡੂ ਵੰਡੇ ਆ। ਇਹਦੇ ਨਾਲ ਹੀ ਫਿਲੌਰ ਹਲਕੇ ਦੇ ਸਾਥੀਆਂ ਦਾ ਵੀ ਧੰਨਵਾਦ ਕੀਤਾ, ਜਿਹੜਾ ਫਿਲੌਰ ਹਲਕੇ ਨੇ ਵੀਹ ਹਜ਼ਾਰ ਵੋਟਾਂ ਦੇ ਕਰੀਬ ਵੋਟਾਂ ਦੇ ਨਾਲ ਲੀਡ ਦਵਾ ਕੇ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਜਿੱਤ 'ਚ ਆਪਣਾ ਭਾਰੀ ਯੋਗਦਾਨ ਪਾਇਆ। ਕਿਉਂ ਪਿਛਲੇ ਦਿਨੀ ਤੁਸੀਂ ਦੇਖਦੇ ਹੋ ਕਿ ਫਿਲੌਰ ਹਲਕੇ ਨੂੰ ਜਿਹੜਾ ਸਾਰੇ ਕਾਂਗਰਸੀਆਂ ਨੂੰ ਇੱਕ ਕਿਸਮ ਦਾ ਲਵਾਰਿਸ ਛੱਡ ਕੇ ਸਾਡੇ ਐਮਐਲਏ ਸਾਹਿਬ ਤਾਂ ਸਾਨੂੰ ਛੱਡ ਕੇ ਚਲੇ ਗਏ ਸੀ, ਪਰ ਸਾਰੇ ਵਰਕਰਾਂ ਨੇ ਆਪਣੇ ਆਪ ਵਰਕ ਕੀਤਾ, ਦਿਨ ਰਾਤ ਕਿਸੇ ਦਾ ਸਹਾਰਾ ਨਹੀਂ ਲਿਆ ਔਰ ਬਹੁਤ ਭਾਰੀ ਮਤਾਂ ਦੇ ਨਾਲ ਸਰਦਾਰ ਚਰਨਜੀਤ ਸਿੰਘ ਚੰਨੀ ਜਿੱਥੇ ਹਲਕਾ ਜਲੰਧਰ ਦੇ ਸਾਰੇ ਹਲਕਿਆਂ ਨੇ ਜੇਤੂ ਬਣਾਇਆ, ਉੱਥੇ ਫਿਲੌਰ ਹਲਕੇ ਦੇ ਵਰਕਰਾਂ ਨੇ ਬੜੀ ਮਿਹਨਤ ਕੀਤੀ ਹੈ ਔਰ ਮਿਹਨਤ ਰੰਗ ਲਿਆਈ ਹੈ। ਸਰਦਾਰ ਚਰਨਜੀਤ ਸਿੰਘ ਚੰਨੀ ਜੀ ਜਿੱਤੇ ਆ ਔਰ ਅੱਜ ਇਹੀ ਜਸ਼ਨ ਮਨਾਉਂਦੇ ਹੋਏ ਸਾਰੇ ਨਗਰ ਦੇ ਹਲਕੇ 'ਚ ਲੱਡੂ ਵੰਡੇ ਗਏ।
ਚਰਨਜੀਤ ਸਿੰਘ ਚੰਨੀ ਜੀ ਜੋ ਹਲਕਾ ਜਲੰਧਰ ਤੋਂ ਐਮਪੀ ਬਣੇ ਹਨ, ਇਸ ਖੁਸ਼ੀ ਦੇ ਵਿੱਚ ਵੰਡੇ ਗਏ। ਤਾਂ ਇਹ ਨਗਰ ਔਰ ਆਲੇ ਦੁਆਲੇ ਪਿੰਡਾਂ ਦੇ ਜੋ ਪਤਵੰਤੇ ਸੱਜਣ ਕਾਂਗਰਸੀ ਸੀ, ਸਾਰਿਆਂ ਨੇ ਅੱਜ ਇਸ ਬਹੁਤ ਖੁਸ਼ੀ ਮਨਾਈ। ਸਰਦਾਰ ਚਰਨਜੀਤ ਸਿੰਘ ਚੰਨੀ ਇੰਨੀ ਵੱਡੀ ਲੀਡ ਨਾਲ ਜਿੱਤ ਕੇ ਪਾਰਲੀਮੈਂਟ ਪਹੁੰਚੇ।